ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਇਹ ਹੁੰਦੀਆਂ ਕੋਟੀਆਂ, ਸਵਾਟਰਾਂ, ਗਰਮ ਕੱਪੜੇ ਕੋਈ ਵੀ ਸਰਦੀਆਂ ਵਾਲੇ, ਤੇ ਸਾਰਿਆਂ ਦੇ ਉੱਤੇ ਇਹ ਬੁਰ ਬਹੁਤ ਜ਼ਿਆਦਾ ਲੱਗ ਜਾਂਦੀ ਜੀ ਇਸ ਤਰੀਕੇ ਨਾਲ, ਜਿਵੇਂ ਇਹ ਲੂੰ ਲੱਗੇ ਹੋਏ ਆ। ਤੇ ਸਰਦੀਆਂ ਵਾਲੇ ਸਾਰੇ ਕੱਪੜਿਆਂ ਤੇ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਲੱਗਦੀ ਹੈ ਜੀ ਇਹ। ਤੇ ਇਹ ਜਦੋਂ ਇਸ ਤਰੀਕੇ ਨਾਲ ਲੱਗ ਜਾਂਦੀ ਹੈ ਤੇ ਫਿਰ ਇਹ ਪਾਉਣੇ ਵੀ ਆਪਾਂ ਨੂੰ ਬੁਰੇ ਜਿਹੇ ਲੱਗਦੇ ਹੈਗੇ ਕੱਪੜੇ, ਤੇ ਪਾਉਣ ਵੇਲੇ ਆਪਾਂ ਨੂੰ ਬਹੁਤ ਜ਼ਿਆਦਾ ਬੁਰੇ ਲੱਗਦੇ ਇਹ, ਕਿਉਂਕਿ ਪਾਏ ਹੋਏ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਹੈਗੇ ਬੁਰ ਵਾਲੇ ਕੱਪੜੇ। ਤੇ ਕਈ ਵਾਰ ਵੈਸੇ ਵੀ ਨਵੇਂ ਕੱਪੜੇ ਤੇ ਵੀ ਜਦੋਂ ਇੱਕ ਅੱਧੀ ਵਾਰ ਹੀ ਆਪਾਂ ਪਾਉਂਦੇ ਆ ਜੀ, ਤੇ ਇੱਕ ਅੱਧੇ ਵਾਰ ਪਾਉਣ ਨਾਲ ਹੀ ਬੁਰ ਲੱਗ ਜਾਂਦੀ ਆ। ਤੇ ਖਾਸ ਕਰਕੇ ਬਾਹਾਂ ਤੇ ਇਹ ਬਹੁਤ ਜ਼ਿਆਦਾ ਆਉਂਦੀ ਹੁੰਦੀ ਹੈਗੀ, ਜਿਵੇਂ ਕੋਟੀਆਂ ਹੋਈਆਂ ਤੇ ਟੋਪੀਆਂ। ਇਹ ਵੇਖੋ ਜੀ, ਟੋਪੀ ਕਿਵੇਂ ਭਰੀ ਪਈ ਹੈ ਲੂਆਂ ਨਾਲ। ਤੇ ਸਾਰੇ ਕੱਪੜਿਆਂ ਤੇ ਇਸੇ ਤਰੀਕੇ ਨਾਲ ਹੀ ਬੁਰ ਹੋ ਜਾਂਦੀ ਜੀ ਬਹੁਤ ਜ਼ਿਆਦਾ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਜੀ, ਕੋਟੀਆਂ ਤੋਂ, ਟੋਪੀਆਂ ਤੋਂ, ਕੋਈ ਵੀ ਕੱਪੜੇ ਆ ਜੀ, ਸਾਰੇ ਕੱਪੜਿਆਂ ਤੋਂ ਬੁਰ ਲਾਹੁਣ ਦਾ ਸੌਖਾ ਤਰੀਕਾ ਦੱਸਾਂਗੇ। ਤੇ ਵੈਸੇ ਤਾਂ ਇਹ ਬਾਜ਼ਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਮਸ਼ੀਨਾਂ ਆਉਂਦੀਆਂ ਗਾ ਬੁਰ ਲਾਹੁਣ ਵਾਲੀਆਂ, ਤੇ ਪਰ ਕਈ ਵਾਰ ਆਪਣੇ ਕੋਲੇ ਨਹੀਂ ਇੰਨਾ ਬਜਟ ਹੁੰਦਾ ਜੀ ਮਸ਼ੀਨਾਂ ਖਰੀਦਣ ਦਾ। ਤੇ ਆਪਾਂ ਘਰ ਦੇ ਵਿੱਚ ਹੀ ਤੁਹਾਨੂੰ ਤਰੀਕਾ ਦੱਸਾਂਗੇ ਬੁਰ ਲਾਹੁਣ ਦਾ ਬਹੁਤ ਵਧੀਆ ਜੀ। ਤੇ ਇਹਦੇ ਲਈ ਆਪਾਂ ਲਵਾਂਗੇ ਜੀ ਇੱਕ ਇਹ ਵੇਲਣਾ ਬੁਰ ਲਾਹੁਣ ਲਈ ਜੀ। ਤੇ ਵੇਲਣਾ ਤਾਂ ਆਪਣੇ ਸਾਰੇ ਘਰਾਂ ਦੇ ਵਿੱਚ ਹੁੰਦਾ ਹੀ ਹੈ ਜੀ, ਤੇ ਬਹੁਤ ਆਸਾਨੀ ਨਾਲ ਆਪਾਂ ਬੁਰ ਲਾਹ ਲਾਂਗੇ ਜੀ। ਇੱਥੇ ਆਪਾਂ ਨੂੰ ਕੋਈ ਮਸ਼ੀਨ ਦੀ ਲੋੜ ਨਹੀਂ ਹੈਗੀ ਬੁਰ ਲਾਹੁਣ ਵਾਸਤੇ, ਤੇ ਬਹੁਤ ਆਸਾਨੀ ਨਾਲ ਆਪਾਂ ਬੁਰ ਲਾਹ ਕੇ ਕੱਪੜਾ ਸਾਫ਼ ਕਰਕੇ ਪਾ ਸਕਦੇ ਹਾਂ ਦੁਬਾਰਾ। ਤੇ ਸਿਰਫ 2 ਮਿੰਟਾਂ ਵਿੱਚ ਹੀ ਸਾਫ਼ ਹੋ ਜਾਊਗਾ ਜੀ ਕੱਪੜਾ, ਕੋਈ ਜ਼ਿਆਦਾ ਇਹ ਤੇ ਟਾਈਮ ਨਹੀਂ ਲੱਗਦਾ ਹੈਗਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਤੁਹਾਨੂੰ ਦੱਸਦੇ ਹਾਂ ਕਿਵੇਂ ਆਪਾਂ ਇਹਨੂੰ ਵੇਲਣੇ ਨਾਲ ਲਾਵਾਂਗੇ ਜੀ ਕੱਪੜਿਆਂ ਤੋਂ ਬੁਰ। ਤੇ ਇਹਦੇ ਲਈ ਆਪਾਂ ਲੈ ਲਿਆ ਇਹ ਵੇਲਣਾ ਜੀ। ਤੇ ਇੱਕ ਇੱਥੇ ਆਪਾਂ ਨੂੰ ਟੇਪ ਚਾਹੀਦੀ ਹੈ ਜੀ। ਟੇਪ ਤੁਹਾਡੇ ਕੋਲ ਜੇਕਰ ਬਰੀਕ ਵਾਲੀ ਹੈਗੀ ਹੈਗੀ, ਛੋਟੀ ਟੇਪ, ਉਹ ਵੀ ਚੱਲ ਜੂਗੀ ਜੀ। ਤੇ ਜੇਕਰ ਇਦਾਂ ਦੀ ਮੋਟੀ ਟੇਪ ਹੈਗੀ ਹੈ, ਤੁਸੀਂ ਮੋਟੀ ਟੇਪ ਵੀ ਲੈ ਸਕਦੇ ਆ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਟੇਪ ਲਗਾਵਾਂਗੇ ਇਹ। ਇਸ ਤਰੀਕੇ ਨਾਲ ਆਪਾਂ ਇਹ ਟੇਪ ਲੈ ਲਈ ਜੀ। ਤੇ ਟੇਪ ਦਾ ਜਿਹੜਾ ਆਪਾਂ ਚੇਪ ਵਾਲਾ, ਚੇੜ ਵਾਲਾ ਪਾਸਾ ਹੈਗਾ ਮਤਲਬ, ਤੇ ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਉੱਪਰਲੀ ਸਾਈਡ ਤੋਂ। ਤੇ ਹੁਣ ਆਪਾਂ ਇਹ ਤੇ ਟੇਪ ਲਪੇਟ ਲਾਂਗੇ ਜੀ ਇਸ ਤਰੀਕੇ ਨਾਲ। ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਟੇਪ ਲਪੇਟਾਂਗੇ ਜੀ।
ਇਸ ਤਰੀਕੇ ਨਾਲ ਆਪਾਂ ਸਾਰੇ ਵੇਲਣੇ ਤੇ ਟੇਪ ਲਪੇਟ ਲਾਂਗੇ ਜੀ। ਇਹ ਵੇਖੋ, ਬਰੀਕ ਟੇਪ ਵੀ ਇਹ ਇਸੇ ਤਰ੍ਹਾਂ ਹੀ ਕੰਮ ਕਰੂਗੀ ਜੀ, ਜਿਵੇਂ ਇਹ ਮੋਟੀ ਟੇਪ ਆਪਾਂ ਲਗਾਈ ਹੈ। ਇਹ ਵੇਖੋ ਜੀ, ਹੁਣ ਆਪਾਂ ਟੇਪ ਇਹ ਲਪੇਟ ਲਈਏ ਤੇ ਨੇੜੇ ਤੋਂ ਦਿਖਾ ਦਿਓ। ਇਹ ਵੇਖੋ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਵੇਲਣੇ ਨੂੰ ਨਾ ਇਸ ਤਰੀਕੇ ਨਾਲ ਆਪਾਂ ਹੱਥ ਨਾਲ ਇਹਨੂੰ ਇਸ ਤਰੀਕੇ ਨਾਲ ਆਪਾਂ, ਇਹ ਵੇਖੋ ਜੀ, ਸਾਰੀ ਬੁਰ ਕਿਵੇਂ ਲਹਿ ਰਹੀ ਹੈ। ਇਹ ਸਾਰੀ ਬੁਰ ਲਹਿ ਜੂਗੀ ਜੀ ਇਹ ਇਹਦੇ ਨਾਲ। ਆਹ ਵੇਖੋ ਜੀ, ਪੱਟੀ ਜਾ ਰਹੀ। ਇਸ ਤਰੀਕੇ ਨਾਲ ਇਹ ਲਹਿ ਜੂਗੀ ਜੀ ਬੜੀ ਆਸਾਨੀ ਨਾਲ। ਕੋਟੀ ਤੋਂ ਵੀ ਆਪਾਂ ਲਾਹ ਕੇ ਦਿਖਾਉਂਦੇ ਆ ਜੀ ਤੁਹਾਨੂੰ। ਇਹ ਬਾਹਾਂ ਤੇ ਜ਼ਿਆਦਾ ਲੱਗੀ ਹੋਈ ਹੈ ਜੀ। ਆਹ ਵੇਖੋ, ਇਸ ਤਰੀਕੇ ਨਾਲ ਆਪਾਂ ਬਾਹਾਂ ਤੋਂ ਵੀ ਲਾਹ ਲਾਂਗੇ, ਕਿਉਂਕਿ ਉਹ ਤੇ ਟੋਪੀ ਤੇ ਕਾਲੇ ਲੂੰ ਸੀਗੇ, ਉਹ ਘੱਟ ਦਿਖਦੇ ਸੀਗੇ। ਇਸ ਤਰੀਕੇ ਨਾਲ ਇਹ ਜਿਹੜੇ ਚਿੱਟੇ ਲੂੰ ਆਂਗੇ, ਇਹ ਲਹਿੰਦੇ ਦਿਸਣਗੇ ਤੁਹਾਨੂੰ। ਇਹ ਵੇਖੋ ਜੀ, ਨਾਲ ਦੀ ਨਾਲ ਲੱਗਣ ਲੱਗ ਗਏ ਲੂੰ। ਇਹ ਵੇਖੋ, ਬਹੁਤ ਜ਼ਿਆਦਾ ਲੂੰ ਇਹ ਲੱਗ ਜਾਣਗੇ, ਇਸੇ ਤਰੀਕੇ ਨਾਲ ਹੀ ਸਾਫ਼ ਹੋ ਜਾਣਗੇ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਸਾਫ਼ ਕਰ ਲਾਂਗੇ ਇਹਨੂੰ। ਇਹਨੂੰ ਥੋੜ੍ਹਾ ਜਿਹਾ ਦੋਨੇ ਪਾਸੋਂ ਦਾਬ ਦੇ ਲੈਣੀ ਹੈ ਇਸ ਤਰੀਕੇ ਨਾਲ ਹੱਥਾਂ ਨਾਲ, ਤੇ ਇਸ ਤਰੀਕੇ ਨਾਲ ਆਪਾਂ ਲਾਵਾਂਗੇ ਬੁਰ ਨੂੰ। ਇਸ ਤਰੀਕੇ ਨਾਲ ਲਹੂਗੀ ਜੀ ਬੁਰ। ਆ ਵੇਖੋ, ਇਹ ਲਹਿ ਰਹੀ ਹੈ ਨਾ ਬੁਰ, ਤੇ ਇਸ ਤਰੀਕੇ ਨਾਲ ਇਹ ਬੁਰ ਲਹੂਗੀ ਜੀ। ਆ ਵੇਖੋ, ਲੂੰ ਲੱਗ ਰਹੇ ਇਹ। ਤੇ ਸਾਰੇ ਕੱਪੜੇ ਤੋਂ ਆਪਾਂ ਇਦਾਂ ਹੀ ਲਾਹ ਲਾਂਗੇ ਜੀ। ਤੇ ਇਹ ਵੇਖੋ ਜੀ, ਇਹ ਕਿੰਨੇ ਲੂੰ ਲਹਿ ਗਏ ਇਹਦੇ ਨਾਲ। ਦੇਖੋ, ਇਸ ਤਰੀਕੇ ਨਾਲ ਹੋਰ ਵੀ ਲਹਿ ਰਹੇ ਆ ਬਹੁਤ ਜ਼ਿਆਦਾ ਇਹ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਕੋਟੀ ਤੋਂ ਤੇ ਟੋਪੀਆਂ ਤੋਂ, ਜੋ ਵੀ ਕੱਪੜੇ ਹੈਗੇ, ਗਰਮ ਕੱਪੜੇ, ਸ਼ਾਲ ਸ਼ੂਲ ਜੀ, ਸਾਰਿਆਂ ਤੋਂ ਇਸ ਤਰੀਕੇ ਨਾਲ ਆਪਾਂ ਲਾਹ ਸਕਦੇ ਹਾਂ ਬੁਰ। ਤੇ ਇਹ ਵੇਖੋ ਜੀ, ਬਾਂਹ ਕਿੰਨੀ ਸਾਫ਼ ਹੋ ਗਈ ਆਪਣੀ ਕੋਟੀ ਦੀ। ਹੁਣ ਵੇਖੋ ਜੀ, ਕਿੰਨੇ ਇਹ ਲੂੰ ਲਹਿ ਗਏ। ਇਹ ਦੇਖੋ ਜੀ, ਸਾਰਾ ਇਹ ਟੇਪ ਇਹ ਭਰ ਗਈ ਜੀ ਉੱਤੋਂ ਲੂਆਂ ਨਾਲ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਬੁਰ ਇਹ ਕੱਪੜਿਆਂ ਤੋਂ ਉਤਾਰ ਸਕਦੇ ਆਂਗੇ। ਬਹੁਤ ਹੀ ਸੌਖਾ ਤਰੀਕਾ ਦੱਸਿਆ ਜੀ ਤੁਹਾਨੂੰ ਆਪਾਂ ਨੇ ਬੁਰ ਲਾਹੁਣ ਦਾ ਕੱਪੜਿਆਂ ਤੋਂ। ਤੇ ਇਸ ਤਰੀਕੇ ਨਾਲ ਜੀ ਲਾਹ ਸਕਦੇ ਆਂਗੇ ਬੁਰ, ਇਹ ਕੱਪੜਿਆਂ ਤੋਂ ਬਹੁਤ ਆਸਾਨੀ ਨਾਲ ਲਹਿ ਜਾਂਦੀ ਹੈਗੀ ਬੁਰ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਤਰੀਕਾ ਤੁਸੀਂ ਵੀ ਜ਼ਰੂਰ ਵਰਤਣਾ ਜੀ। ਤੇ ਬਹੁਤ ਸੌਖੇ ਤਰੀਕੇ ਨਾਲ ਇਹ ਲਹਿ ਜਾਂਦੇ ਬੁਰ ਤੇ ਮਿੰਟਾਂ ਵਿੱਚ ਦੀ ਜੀ। ਤੇ ਚਲੋ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।